ਇਹ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਿਊ ਜਨਤਾ ਨਗਰ ਵਿਖੇ ਦਿਨ ਦਿਹਾੜੇ ਐਕਟਿਵਾ ਚੋਰੀ ਕਰਦੇ ਇੱਕ ਨੌਜਵਾਨ ਨੂੰ ਸਥਾਨਕ ਲੋਕਾਂ ਵੱਲੋਂ ਕਾਬੂ ਕੀਤਾ ਗਿਆ, ਜਿਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਚੋਰੀ ਦੀ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਨੌਜਵਾਨ ਵੱਲੋਂ ਐਕਟਿਵਾ ਨੂੰ ਚਾਬੀ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਮਗਰ ਉਹਨਾਂ ਨੇ ਸੀਸੀਟੀਵੀ ਕੈਮਰੇ ਵਿੱਚ ਇਹ ਸਭ ਕੁਝ ਦੇਖ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਨੌਜਵਾਨ ਨੂੰ ਮੌਕੇ ਤੇ ਹੀ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਪੁਲਿਸ ਵੱਲੋਂ ਅਤੇ ਲੋਕਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਦੱਸਿਆ ਗਿਆ।
ਰਾਜੇਸ਼ ਕੁਮਾਰ ਜੀ।
ਸਰ, ਕੀ ਵਾਰਦਾਤ ਹੋਣ ਲੱਗੀ ਸੀ, ਕਿੱਦਾਂ ਕੀ?
ਆਹ ਚਾਬੀ ਲਾਉਣ ਲੱਗਿਆ ਸੀਗਾ ਜੀ ਸਕੂਟਰ ਨੂੰ, ਅੰਦਰ ਬੈਠੇ ਦੇਖਦੇ ਸੀ ਕੈਮਰੇ 'ਚ ਤੇ ਭੱਜ ਕੇ ਫੜ ਲਿਆ ਜੀ।
ਜੀ।
ਬਸ ਛੋਟੀ ਜਿਹੀ ਵਾਰਦਾਤ ਇਹੋ ਹੀ ਆ।
ਕਿਸ ਚੀਜ਼ ਨੂੰ ਚਾਬੀ ਲਾ ਰਿਹਾ ਸੀ?
ਸਕੂਟਰ ਨੂੰ, ਐਕਟਿਵਾ ਨੂੰ, ਹਾਂ ਜੀ ਹਾਂ।
ਐਕਟਿਵਾ ਨੂੰ। ਐਕਟਿਵਾ ਨੂੰ। ਜੀ।
ਚਾਬੀ ਉਹਦੇ ਹੱਥੋਂ ਫੜੀ ਹੈ, ਭੱਜ ਕੇ ਫੜਿਆ ਵਾ।
ਜੀ। ਤੇ ਹੁਣ ਤੁਸੀਂ ਪੁਲਿਸ ਹਵਾਲੇ ਕਰਤਾ?
ਕਰਤਾ ਜੀ ਬਿਲਕੁਲ।
ਸਰ, ਕਿਹੜੀ ਜਗ੍ਹਾ ਇਹ?
ਗਲੀ ਨੰਬਰ ਦਸ, ਨਿਊ ਜਨਤਾ ਨਗਰ, ਡਾਬਾ ਰੋਡ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਈ ਤੁਹਾਡਾ?
ਏਐਸਆਈ ਰਾਜਪਾਲ ਸਿੰਘ ਜੀ, ਪੀਸੀਆਰ ਛੱਤੀ ਤੋਂ ਜੀ।
ਕਿਹੜੇ ਥਾਣੇ ਤੋਂ? ਹਾਂਜੀ।
ਕੀ ਮੈਂ ਮਾਮਲਾ ਕਿਸ ਦਾ
ਕੀ ਮਾਮਲਾ?
ਮਾਮਲਾ ਕੰਟਰੋਲ ਤੋਂ ਫੋਨ ਆਇਆ ਜੀ, ਕਹਿੰਦੇ ਵੀ ਐਕਟਿਵਾ ਨੂੰ ਕੋਈ ਚੋਰੀ ਕਰਨ ਲੱਗਿਆ ਸੀਗਾ, ਨਾਮ ਵਿਅਕਤੀ ਹੈ, ਇਹਦਾ ਦੇਖਦੇ ਹਾਂ ਜਾ ਕੇ। ਤੇ ਗਲੀ ਨੰਬਰ ਦਸ, ਨਿਊ ਜਨਤਾ ਨਗਰ, ਡਾਬਾ ਰੋਡ।
ਕੋਈ ਕੁਛ ਅਹ, ਕੁਛ ਬਰਾਮਦ ਵੀ ਹੋਇਆ ਤੇ
ਬਰਾਮਦ ਇੱਕ ਚਾਬੀ ਹੋਈ ਹੈ ਜੀ।
ਹੂੰ, ਠੀਕ ਹੈ।
ਬਾਕੀ ਸਕੂਟਰੀ ਦੇ ਮਾਲਕ ਤੋਂ ਪੁੱਛ ਰਹੇ ਹਾਂ, ਫੁਟੇਜ ਲੈ ਰਹੇ ਹਾਂ, ਫੁਟੇਜ ਲੈ ਕੇ ਜੋ ਵੀ ਕਾਰਵਾਈ ਬਣੂਗੀ ਫਿਰ।
ਜੀ। ਕਿੱਥੇ ਲੈ ਕੇ ਜਾ ਰਹੇ ਹੋ ਹੁਣ ਇਹਨੂੰ?
ਇਹਨੂੰ ਥਾਣਾ ਸ਼ਿਮਲਾਪੁਰੀ ਜੀ।